ਤੇ ਪੰਜਾਬੀਅਤ, ਪੰਜਾਬੀਆਂ ਨੇ ਹਮੇਸ਼ਾ ਬੜਾ ਦਰਿਆ ਦਿਲ ਕਰਕੇ ਹਰ ਇੱਕ ਦਾ ਸਾਥ ਦਿੱਤਾ ਹੈ, ਪਰ ਪਿਛਲੇ ਲੰਮੇ ਸਮੇਂ ਤੋਂ ਪ੍ਰਵਾਸੀਆਂ ਨੇ ਪੰਜਾਬੀਆਂ ਦੇ ਨਾਲ ਧੋਖਾ ਕੀਤਾ ਹੈ, ਧਰੋਹ ਕਮਾਇਆ। ਇਹ ਧਰੋਹ ਵੀ ਇਸ ਕਦਰ ਕਮਾਇਆ ਕਿ ਉਹ ਜਿੱਥੇ ਕੰਮ ਕਰਦੇ ਨੇ ਉੱਥੇ ਹੀ ਉਹਨਾਂ ਦੇ ਬੱਚਿਆਂ ਨੂੰ ਜਾਂ ਉੱਥੇ ਗਲੀ ਮੁਹੱਲੇ ਦੇ ਕਿਸੇ ਬੱਚੇ ਨੂੰ ਬੜਾ ਹੀ ਗਲਤ ਤਰੀਕੇ ਨਾਲ ਕੁਕਰਮ ਕਰਦੇ ਨੇ ਤੇ ਉਹਦੀ ਜਿਹੜੀ ਜਾਨ ਉਹ ਲੈ ਲੈਂਦੇ ਨੇ। ਇਹ ਬਹੁਤ ਇੱਕ ਮਾੜੀ ਘਟਨਾ ਹੈ।
ਹਰਵਿੰਦਰ ਜੀ, ਤੁਸੀਂ ਐਜ਼ ਏ ਲੰਬੜਦਾਰ ਹੋ, ਪਿੰਡ ਦੇ ਲੰਬੜਦਾਰ ਹੋ, ਤਸਦੀਕ ਕਰਨ ਦੀ ਪਾਵਰ ਤੁਹਾਡੇ ਕੋਲ ਵੀ ਹੈ ਤੇ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਪ੍ਰਵਾਸੀਆਂ ਦੇ ਆਧਾਰ ਕਾਰਡ ਬਣਨ ਦੀ ਜਾਂ ਕੋਈ ਉਹ ਲੋਕਾਂ ਨੂੰ ਮਤਲਬ ਇਹ ਲਗਾਤਾਰ ਆਰੋਪ ਲਗਾਏ ਜਾਂਦੇ ਨੇ ਕਿ ਉਹਨਾਂ ਦੇ ਆਧਾਰ ਕਾਰਡ ਬਣ ਗਏ, ਪੈਨ ਕਾਰਡ ਬਣ ਗਏ, ਵੋਟਰ ਕਾਰਡ ਬਣ ਗਏ, ਕਿਤੇ ਨਾ ਕਿਤੇ ਰਾਜਨੀਤਿਕ ਸ਼ਖਸੀਅਤਾਂ ਦੀ ਮਿਹਰ ਨਹੀਂ ਲੱਗਦੀ ਇਹਦੇ ਵਿੱਚ, ਕਿਉਂਕਿ ਲਗਾਤਾਰ ਵੋਟ ਬੈਂਕ ਦੇ ਤੌਰ ਤੇ ਇਹਨਾਂ ਨੂੰ ਵਰਤਿਆ ਜਾ ਰਿਹਾ?
ਬਿਲਕੁਲ ਤੁਹਾਡੀ ਇਹ ਗੱਲ ਸੱਚਾਈ ਹੈ, ਮੈਂ ਸੱਚਾਈ ਤੋਂ ਮੁਨਕਰ ਨਹੀਂ ਹੋ ਸਕਦਾ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਆਧਾਰ ਕਾਰਡ ਨੇ, ਇਹ ਜਿਹੜਾ ਇੱਕ ਨੰਬਰਦਾਰ ਦਾ ਅਹੁਦਾ ਹੁੰਦਾ ਹੈ, ਇਹ ਆਧਾਰ ਕਾਰਡ ਸਾਡੇ ਲੰਬੜਦਾਰ ਦੀ ਜਿਹੜੀ ਸਟੈਂਪ ਹੈ ਉਹ 'ਤੇ ਨਹੀਂ ਬਣਦਾ ਹੈ। ਇਹ ਇੱਕ ਸੈਂਟਰ ਸਰਕਾਰ ਦੀ ਉੱਤੋਂ ਹਦਾਇਤਾਂ ਨੇ, ਇਹ ਕਿਸੇ ਸੀਨੀਅਰ ਆਫੀਸਰ ਦੀ ਸਟੈਂਪ ਲੱਗਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਆਧਾਰ ਕਾਰਡ ਚੇਂਜ ਹੁੰਦੇ ਨੇ। ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪ੍ਰਵਾਸੀਆਂ ਕੋਲ ਦੋ ਦੋ ਆਧਾਰ ਕਾਰਡ ਬਣਾਏ ਹੋਏ ਨੇ, ਉੱਥੇ ਬਿਹਾਰ ਦਾ ਅਲੱਗ ਹੈ ਤੇ ਇੱਥੇ ਉਹਨਾਂ ਨੇ ਮੋਹਾਲੀ, ਲੁਧਿਆਣਾ, ਹੁਸ਼ਿਆਰਪੁਰ ਜਾਂ ਕਿਸੇ ਹੋਰ ਸਟੇਟ ਦਾ ਉਹਨਾਂ ਨੇ ਉਹ ਆਧਾਰ ਕਾਰਡ ਆਪਣਾ ਅਲੱਗ ਬਣਾਇਆ ਹੋਇਆ। ਜਿਹੜੇ ਵੀ ਆਧਾਰ ਕਾਰਡ ਦੀ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਉਹ ਆਪਣੇ ਪਰਸ 'ਚੋਂ ਉਹੀ ਕਢਾ ਦਿੰਦੇ ਨੇ। ਸਾਡੇ ਕੋਲ ਕਈ ਬੰਦੇ ਇੱਥੇ ਫਸੇ ਨੇ।
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਾਰਵਾਈ ਤੇ ਵੱਡੇ ਸਵਾਲੀਆ ਨਿਸ਼ਾਨ ਨਹੀਂ ਖੜੇ ਹੁੰਦੇ ਕਿ ਜਿਹੜਾ ਕਾਰਵਾਈ ਮਤਲਬ ਕੋਈ ਵੀ ਅਪਰਾਧਿਕ ਘਟਨਾ ਨੂੰ ਅੰਜਾਮ ਦੇ ਕੇ ਇੱਧਰੋਂ ਨਿਕਲ ਜਾਂਦੇ ਨੇ?
ਸਭ ਤੋਂ ਵੱਡੀ ਗੱਲ ਤਾਂ ਪ੍ਰਸ਼ਾਸਨ ਦੀ ਹੋਏ ਜੀ। ਜੇਕਰ ਪ੍ਰਸ਼ਾਸਨ ਮੁਸਤੈਦ ਹੋਵੇ ਤਾਂ ਕਿਹਦੀ ਮਜਾਲ ਹੈ? ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਕਿ ਸਾਡੇ ਬੱਚੇ ਵੀ ਬਾਹਰ ਦੂਜੀਆਂ ਸਟੇਟਾਂ 'ਚ ਜਾਂਦੇ ਨੇ, ਕਿਸੇ ਦੀ ਮਜਾਲ ਹੈ ਦਿੱਲੀ ਤੋਂ ਬਾਹਰ ਚੜ੍ਹ ਜਾਵੇ? ਕਿਸੇ ਦੇ ਇੱਕ ਵੀ ਕੋਈ ਤੁਹਾਡਾ ਨਾਂ 'ਚ ਵੀ ਤੁਹਾਡੇ 'ਚ ਕੋਈ ਕਮੀ ਹੈ ਤਾਂ ਉਹ ਬੰਦਾ ਜਹਾਜ਼ 'ਚ ਨਹੀਂ ਬੈਠ ਸਕਦਾ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਨੇ, ਭਾਵੇਂ ਬਿਹਾਰ ਹੈ, ਯੂਪੀ ਹੈ, ਇਹ ਇੱਕ ਉੱਥੋਂ ਕੋਈ ਸੀਨੀਅਰ ਜਿਵੇਂ ਮੁੱਖ ਮੰਤਰੀ ਲੈਵਲ ਉੱਥੋਂ ਇਹ ਸਾਰਾ ਟਾਈ ਅਪ ਹੋਣਾ ਚਾਹੀਦਾ। ਜਿਵੇਂ ਪ੍ਰਸ਼ਾਸਨ ਇਹ ਕਰਦਾ, ਵੈਰੀਫਿਕੇਸ਼ਨ ਕਰਦਾ, ਉਹ ਤਾਂ 2 ਦਿਨ ਬਾਅਦ ਟੋਕਰੀਆਂ 'ਚ ਪਏ ਹੁੰਦੇ ਥਾਣਿਆਂ 'ਚ, ਉਹ ਬਾਅਦ 'ਚ ਰੱਦੀ ਦਾ ਕਾਰਨ ਬਣ ਜਾਂਦੇ ਨੇ ਉਹ। ਇਸ ਕਰਕੇ ਇਹ ਉਦੋਂ ਤੱਕ ਨਹੀਂ ਜਦੋਂ ਤੱਕ ਦੋਨੇ ਸਰਕਾਰਾਂ ਦਾ ਤਾਲਮੇਲ ਨਹੀਂ ਹੁੰਦਾ ਕਿ ਉਧਰੋਂ ਬਿਹਾਰ ਸਰਕਾਰ ਨਹੀਂ ਕਹਿੰਦੀ ਕਿ ਹਾਂ ਇਹ ਬੰਦਾ ਸਹੀ ਹੈ, ਜੇਕਰ ਉਹ ਸਹੀ ਹੈ ਤਾਂ ਉਹਦੀ ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ। ਤੇ ਇੱਥੇ ਮੈਂ ਇਹ ਵੀ ਕਹੂੰਗਾ ਕਿ ਜਿਹੜੇ ਕਿਰਾਏਦਾਰ ਨੇ ਸਾਡੇ ਪੰਜਾਬ 'ਚ, ਉਹ ਵੀ ਆਪਣੇ ਲਾਲਚ ਖਾਤਰ, ਥੋੜੇ ਪੈਸਿਆਂ ਖਾਤਰ ਕਈ ਵਾਰੀ ਅਣਗਹਿਲੀ ਕਰਦੇ ਨੇ। ਜਿਹੜੀਆਂ ਅਸੀਂ ਪੰਜਾਬੀ ਅਣਗਹਿਲੀਆਂ ਕਰਦੇ ਹਾਂ, ਉਹਨਾਂ ਦਾ ਹੀ ਸਾਨੂੰ ਜਿਹੜਾ ਇਹ ਖਮਿਆਜਾ ਹੈ ਇਹ ਭੁਗਤਣਾ ਪੈ ਰਿਹਾ। ਜਿਹੜਾ ਅੱਜ ਇਹ ਰੋਸ ਹੈ ਪੰਜਾਬੀਆਂ ਦਾ, ਨਿਹੰਗ ਸਿੰਘ ਜਥੇਬੰਦੀਆਂ ਦਾ, ਇਹ ਕਿਤੇ ਨਾ ਕਿਤੇ ਉਹ ਜ਼ਰੂਰ ਉਹਨਾਂ ਦੇ ਮਨ 'ਚ ਰੋਸ ਹੈ, ਰੋਸ ਵੀ ਸੱਚਾ ਹੈ, ਪਰ ਮੈਂ ਇਹ ਵੀ ਕਹਿਣਾ ਹੈ ਕਿ ਆਪਾਂ ਨੂੰ ਇਸ ਗੱਲ ਵੱਲ ਵੀ ਧਿਆਨ ਦੇਣਾ ਪੈਣਾ ਹੈ ਕਿ ਜਿਸ ਬੰਦੇ ਨੇ ਗਲਤੀ ਕਰੀ ਹੈ, ਉਸ ਬੰਦੇ ਨੂੰ ਆਪਾਂ ਜ਼ਰੂਰ ਜਿਹੜੀ ਇਹ ਸਜ਼ਾ ਹੈ ਉਹ ਦਿਵਾਉਣੀ ਹੈ, ਤਾਂ ਕਿ ਆਪਾਂ ਨੇ ਆਪਣੇ ਪੰਜਾਬ ਦਾ ਵਿਕਾਸ, ਉਹਨਾਂ ਗੱਲਾਂ ਦਾ ਵੀ ਸਾਰਿਆਂ ਦਾ ਆਪਾਂ ਨੇ ਧਿਆਨ ਰੱਖਣਾ ਹੈ।
ਅੱਜ ਸਾਡੇ ਵੀ ਭਰਾ ਬਿਹਾਰ 'ਚ ਜਾ ਕੇ ਕਾਰੋਬਾਰ ਕਰ ਰਹੇ ਹੈ, ਯੂਪੀ 'ਚ ਕਰ ਰਹੇ ਹੈ। ਜੇ ਇੱਧਰ ਕੰਮ ਕਰਨ ਆ ਗਏ ਕੋਈ ਗੱਲ ਨਹੀਂ, ਪਰ ਇਹਨਾਂ ਦੀ ਇੱਕ ਵੈਰੀਫਿਕੇਸ਼ਨ ਹੋਣੀ, ਇਹਨਾਂ ਦਾ ਇੱਕ ਸਟੇਟ ਕੰਟਰੋਲ ਰੂਮ ਪੰਜਾਬ ਦੇ ਵਿੱਚ ਬਣਾਉਣਾ, ਇਹ ਸਰਕਾਰਾਂ ਦਾ ਕੰਮ ਹੈ। ਜਦੋਂ ਪਹਿਲਾਂ ਇੱਥੇ ਕਤਲ ਹੋਇਆ ਕੁੰਬੜੇ ਦੇ ਵਿੱਚ, ਉਸ ਸਮੇਂ ਵੀ ਅਸੀਂ ਸਰਕਾਰ ਨੂੰ ਮੰਗ ਕੀਤੀ ਸੀਗੀ ਕਿ ਇੱਕ ਕੰਟਰੋਲ ਰੂਮ ਬਣਾਓ ਇੱਕ ਜਿਹਦੇ 'ਚ ਇਹਨਾਂ ਦੀ ਜਿਹੜਾ ਪ੍ਰਵਾਸੀ ਮੰਨ ਲਓ ਯੂਪੀ ਤੋਂ ਆਇਆ, ਬਿਹਾਰ ਤੋਂ ਆਇਆ, ਰਾਜਸਥਾਨ ਤੋਂ ਆਇਆ, ਉਹ ਜਦੋਂ ਇਸ ਸਟੇਟ ਦੇ ਵਿੱਚ ਐਂਟਰ ਹੋਇਆ ਉਹਦਾ ਨਾਲ ਦੀ ਨਾਲ ਵੈਰੀਫਿਕੇਸ਼ਨ ਹੋਵੇ, ਕਿੱਥੋਂ ਦਾ ਰਹਿਣ ਵਾਲਾ, ਕੀ ਉਹਦਾ ਆਧਾਰ ਕਾਰਡ ਨੰਬਰ ਹੈ, ਕੀ ਕਿੱਥੋਂ, ਕੀ ਕਿਹੜੇ ਪਿੰਡ ਤੋਂ, ਕੀ ਕਾਰੋਬਾਰ ਕਰਦਾ, ਉੱਥੇ ਕੀ ਕੰਮ ਕਰਕੇ ਆਇਆ, ਇੱਥੇ ਲੇਬਰ ਕਰਨ ਲਈ ਆਇਆ ਜਾਂ ਖੜਮਾਸੀਆਂ ਕਰਨ ਲਈ ਆਇਆ। ਸੋ ਜੇ ਕੋਈ ਪੰਜਾਬ 'ਚ ਕੰਮ ਕਰਨ ਚਾਹੁੰਦਾ ਤਾਂ ਉਹਨੂੰ welcome ਹੈ, ਪਰ ਜੇ ਕੋਈ ਇੱਥੇ ਆ ਕੇ ਬਦਮਾਸ਼ੀ ਕਰੇ, ਖੜਮਾਸੀਆਂ ਕਰੇ, ਲੜਾਈ ਕਰੇ, ਝਗੜੇ ਕਰੇ, ਪੰਜਾਬ ਕਦਾਚਿਤ ਬਰਦਾਸ਼ਤ ਨਹੀਂ ਕਰੂਗਾ ਕਿ ਉਹ ਇੱਥੇ ਆ ਕੇ ਬਦਮਾਸ਼ੀਆਂ ਕਰਨ।
ਸਰ, ਲਗਾਤਾਰ ਇਹ ਇੱਕ ਇਹ ਵੀ ਗੱਲ ਹੈ ਕਿ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਪੁਲਿਸ ਵੈਰੀਫਿਕੇਸ਼ਨ ਲਾਜ਼ਮੀ ਹੈ ਹਰੇਕ ਵਿਅਕਤੀ ਦੀ, ਕੋਈ ਵੀ ਕਿਰਾਏਦਾਰ ਰੱਖਣਾ ਹੈ, ਕੁਝ ਵੀ ਰੱਖਣਾ, ਉਹਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੈ।
ਦੇਖੋ ਜੀ, ਉਹ ਵੈਰੀਫਿਕੇਸ਼ਨ ਅੱਜ ਫਾਰਮ ਭਰ ਕੇ ਅਸੀਂ ਥਾਣੇ ਦੇ ਆਉਂਦੇ, ਉਹ ਥਾਣੇ ਹੀ ਪਿਆ ਰਹਿੰਦਾ, ਉਹ ਅੱਗੇ ਜਾਂਦਾ ਹੀ ਨਹੀਂ। ਸੋ ਇਸ ਲਈ ਇੱਕ ਹੌਟਲਾਈਨ 'ਤੇ ਚਾਹੀਦਾ ਵੀ ਜਿਹਦਾ ਰਿਜ਼ਲਟ 2 ਦਿਨਾਂ 'ਚ ਆ ਜਾਵੇ, ਉਹ ਇੱਕ ਬਣ ਜਾਵੇ ਵੀ ਹਾਂ ਜਦੋਂ ਬੰਦਾ ਆਇਆ ਫੌਰੀ ਤੌਰ 'ਤੇ ਉੱਥੇ ਜਾ ਕੇ ਆਪਣੇ ਆਪ ਜਾਵੇ ਅਤੇ ਆਪਣੀ ਵੈਰੀਫਿਕੇਸ਼ਨ ਕਰਾਵੇ, ਠੀਕ ਹੈ ਨਾ। ਇਹ ਜ਼ਰੂਰੀ ਹੈ, ਜਿਹਨੇ ਇੱਕ ਬਣਾ ਦੇਣਾ ਚਾਹੀਦਾ ਕਿ ਇੰਨੇ ਦਿਨਾਂ ਤੋਂ ਬਾਅਦ ਜੇ ਕੋਈ ਰਹਿ ਰਿਹਾ ਤਾਂ ਉਹਦਾ ਜਾ ਕੇ, ਖਾਸ ਕਰ ਲੁਧਿਆਣਾ, ਜਲੰਧਰ, ਮੋਹਾਲੀ, ਵੱਡੇ ਸ਼ਹਿਰ ਜਿੱਥੇ ਜ਼ਿਆਦਾ ਪ੍ਰਵਾਸੀ ਬਹੁਤ ਆ ਤੇ ਇਹਨਾਂ ਸ਼ਹਿਰਾਂ ਦੇ ਵਿੱਚ ਹੀ ਹੈ ਜ਼ਿਆਦਾ। ਸੋ ਇਸ ਕਰਕੇ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ, ਜਿਹੜੀ ਕੰਟਰੋਲ ਰੂਮ ਹੈ, ਉਹ ਅਲੱਗ ਬਣਨਾ ਚਾਹੀਦਾ। ਥਾਣੇ 'ਚ ਵੈਰੀਫਿਕੇਸ਼ਨ ਨਹੀਂ ਹੋ ਸਕਦੀ ਇਹਨਾਂ ਦੀ, ਕਿਉਂਕਿ ਪਹਿਲਾਂ ਹੀ ਸਟਾਫ ਬਹੁਤ ਘੱਟ ਹੈ, ਉਹਨਾਂ ਕੋਲ ਇੰਨਾ ਅਮਲਾ ਫੈਲਾ ਨਹੀਂ ਹੈਗਾ। ਜੇ ਇੱਕ ਅਲੱਗ ਕੰਟਰੋਲ ਰੂਮ ਬਣ ਜੂ, ਬੰਦੇ ਨੂੰ ਪਤਾ ਹੋਊਗਾ ਵੀ ਯਾਰ ਬਾਹਰਲੀ ਸਟੇਟ ਤੋਂ ਬੰਦਾ ਆਇਆ, ਮੈਂ ਉਹ ਫਲਾਣੇ ਜਗ੍ਹਾ ਜਾ ਕੇ ਮੈਂ ਆਪਣੀ ਵੈਰੀਫਿਕੇਸ਼ਨ ਦਰਜ ਕਰਾ ਕੇ ਆਉਣੀ ਹੈ।
ਸਰ, ਜਿਸ ਤਰੀਕੇ ਦੀ ਕਾਰਵਾਈ ਹੁਣ ਚੱਲਦੀ ਪਈ ਹੈ, ਜਿਵੇਂ ਕੁਰਾਲੀ 'ਚ ਕੱਲ੍ਹ ਕੀਤਾ ਗਿਆ, ਕਾਰਵਾਈ ਕੀਤੀ ਗਈ ਨਿਹੰਗ ਜਥੇਬੰਦੀਆਂ ਵੱਲੋਂ, ਜਿਹੜੀਆਂ ਪ੍ਰਵਾਸੀਆਂ ਦੁਕਾਨਾਂ ਸੀ ਉਹ ਹਟਾਈਆਂ ਗਈਆਂ, ਜੀਰਕਪੁਰ ਦੇ ਵਿੱਚ ਕੀਤੀ ਗਈ, ਉਹਦੇ ਬਾਅਦ ਜਿਹੜੇ ਲਗਾਤਾਰ ਕਾਰਵਾਈ ਚੱਲ ਰਹੀ, ਕੱਲ੍ਹ ਇੱਕ ਕੇਸਗੜ੍ਹ ਸਾਹਿਬ ਗੁਰਦੁਆਰੇ ਦੇ ਬਾਹਰ ਵੀ ਇਹੋ ਜਿਹੀ ਘਟਨਾ ਦੇਖਣ ਨੂੰ ਮਿਲੀ ਹੈ, ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਦੇ ਹਾਂ?
ਦੇਖੋ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਆਪਣੇ ਭਰਾਵਾਂ ਨੂੰ, ਕਿਉਂਕਿ ਸਾਡੇ ਭਰਾ ਹੈ, ਠੀਕ ਹੈ ਸਾਡੇ ਨਾਲ ਧੱਕਾ ਹੋਇਆ, ਸਾਡੇ ਬੱਚੇ ਦੀ ਮੌਤ ਹੋ ਗਈ, ਪਰ ਆਪਾਂ ਨੂੰ ਲਾਅ ਐਂਡ ਆਰਡਰ ਹੱਥ 'ਚ ਨਹੀਂ ਲੈਣਾ ਚਾਹੀਦਾ। ਹਾਂ, ਲਾਅ ਐਂਡ ਆਰਡਰ ਦੇ ਹਰੇਕ ਤਰ੍ਹਾਂ ਦੇ ਕਾਨੂੰਨੀ ਕਾਰਵਾਈ ਕਰਨ ਦੇ ਕਈ ਤਰੀਕੇ ਆ। ਸਭ ਤੋਂ ਪਹਿਲਾਂ ਚੈੱਕ ਕਰੋ ਵੀ ਉਹ ਕਿਸ ਰੂਪ 'ਚ ਇੱਥੇ ਰਹਿ ਰਹੇ ਹੈ, ਕਿਸ ਰੂਪ 'ਚ ਉਹ ਕੰਮ ਕਰ ਰਹੇ ਹੈ, ਕੀ ਕੰਮ ਕਰ ਰਹੇ ਹੈ ਇੱਥੇ। 5% ਲੋਕ ਮੈਂ ਮੰਨ ਗਿਆ ਵੀ ਇੱਥੇ ਕ੍ਰਿਮੀਨਲ ਰਿਕਾਰਡ ਨਾਲ ਰਹਿ ਰਹੇ ਹੈ, ਉਹ ਗਲਤ ਕੰਮ ਕਰ ਰਹੇ ਹੈ। ਜੇ ਅੱਜ ਪੰਜਾਬ 'ਚ ਨਸ਼ਾ ਵਧਿਆ ਤਾਂ ਵੀ ਇਹਨਾਂ ਲੋਕਾਂ ਨੇ ਵਧਾਇਆ ਇੱਥੇ ਆ ਕੇ ਬਾਹਰੋਂ, ਅਤੇ ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਈ ਹੈ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਸੋ ਇਸ ਕਰਕੇ ਇਹ ਹੈ ਵੀ ਪੰਜੋਂ ਉਂਗਲੀਆਂ ਇੱਕ ਸਾਰ ਨਹੀਂ ਹੁੰਦੀਆਂ, ਹਰੇਕ ਉਂਗਲ 'ਚ ਜਦੋਂ ਫਰਕ ਹੈ ਤਾਂ ਹਰੇਕ ਬੰਦੇ 'ਚ ਬੰਦੇ 'ਚ ਵੀ ਫਰਕ ਹੈ। ਸੋ ਇਸ ਕਰਕੇ ਇਹੀ ਹੈ ਸਰਕਾਰ ਤੋਂ ਮੰਗ ਕਿ ਸਰਕਾਰ ਫੌਰੀ ਤੌਰ 'ਤੇ ਹਰਕਤ 'ਚ ਆਵੇ ਔਰ ਇਕੱਲੇ ਇਕੱਲੇ ਬੰਦੇ ਦੀ ਵੈਰੀਫਿਕੇਸ਼ਨ ਕਰਾਵੇ, ਠੀਕ ਹੈ ਨਾ? ਹਾਂ, ਜਿਹੜੇ ਹੁਣ ਕਈ ਵੋਟ ਇੱਥੇ ਵੀ ਬਣੀ ਹੋਈ ਹੈ, ਬਿਹਾਰ ਵੀ ਬਣੀ ਹੋਈ ਹੈ, ਆਧਾਰ ਕਾਰਡ ਇੱਥੇ ਵੀ ਬਣਾਈ ਬੈਠੇ ਹੋ, ਬਿਹਾਰ ਵੀ ਬਣਾਈ ਬੈਠੇ ਹੈ, ਉਹ ਇੱਕ ਜਗ੍ਹਾ ਹੋਣਾ ਚਾਹੀਦਾ। ਸੋ ਇਹ ਕਈ ਕਈ ਜਿਹੜੀਆਂ ਖਾਮੀਆਂ ਸਰਕਾਰ ਲੈਵਲ ਤੇ ਹੀ ਦੂਰ ਹੋ ਸਕਦੀਆਂ। ਹਾਂ, ਜਿਹੜੇ ਅਸੀਂ ਜ਼ਿੰਮੇਵਾਰ ਸੱਜਣ ਹੈ ਪਿੰਡਾਂ ਦੇ, ਸਾਨੂੰ ਵੀ ਸਹਿਯੋਗ ਕਰਨਾ ਚਾਹੀਦਾ ਤੇ ਸਰਕਾਰ ਦਾ, ਸਾਨੂੰ ਪ੍ਰਸ਼ਾਸਨ ਦਾ ਸਹਿਯੋਗ ਕਰਨਾ ਚਾਹੀਦਾ, ਉਹ ਅਸੀਂ ਦੇਣ ਨੂੰ ਤਿਆਰ ਹੈ, ਪਰ ਪਹਿਲ ਪ੍ਰਸ਼ਾਸਨ ਕਰੇ। ਇਹਦੇ ਲਈ ਸਰਕਾਰ ਨੂੰ ਵੀ ਜਾਗਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਅੱਜ ਇੱਕ ਪਿੰਡ 'ਚ ਹੋਇਆ, ਫਿਰ ਦੂਜੇ 'ਚ ਹੋਇਆ, ਹੁਣ ਚੌਤਰਫਾ ਇਹ ਜਿਹੜੇ ਹੈ ਮਰਡਰ ਹੋਣ ਲੱਗ ਗਏ। ਇਹਦੇ ਲਈ ਸਰਕਾਰ ਨੂੰ ਜਾਗਣਾ ਪਊਗਾ, ਸਰਕਾਰ ਨੂੰ ਧਿਆਨ ਦੇਣਾ ਪਊਗਾ ਇਹਨਾਂ ਗੱਲਾਂ 'ਤੇ।
मेरा नाम बागड़ मियाँ।
जो मसला चल रहा है आजकल प्रवासियों का लेके दौड़ा रहे हैं उनको पंजाबी, क्या कहना चाहते हो आप?
वो तो देखिए, वो तो गलत है, गलत है, ठीक है। एक के सजा सबके हो रहा, जो गलत किया है उसको फांसी होना चाहिए। हम लोग का तो यही मांग है। कहीं के हो, यूपी के हो, बिहार के हो, पंजाब के हो, कहीं के हो, उसका फांसी होना चाहिए। कहाँ से जो वो भी बच्चे हैं, भाई हैं, समझ गए, हम लोग को यही है।
मैं 15 साल से नवेग्राम में रहता हूँ, वहाँ कोई ऐसी प्रॉब्लम नहीं आई। अब मौके पे जो मामला चल रहा है, जो सज़ा, जो गलत काम किया उसको सज़ा मिलनी चाहिए।
सजा मिलना चाहिए।